ਚੜ੍ਹਦੀ ਕਲਾ ਦੇ ਸੰਕਲਪ ਦੀ ਗੱਲ ਕਰਦਿਆਂ ਮੈਨੂੰ ਯਾਦ ਆਇਆ ਹੈ, ਮੇਰਾ ਇੱਕ ਸਾਥੀ ਅਧਿਆਪਕ ਸੀ ਧਨੌਲੇ ਤੋਂ, ਰਵਿੰਦਰ ਸ਼ਰਮਾ। मैं जूतों के लिए रो रही थी, मैंने एक आदमी देखा जिसके पैर नहीं थे। ਤੇਜਾ ਸਿੰਘ ਤਿਲਕ ਦਾ ਇੱਕ ਲੇਖ ਚੜ੍ਹਦੀ ਕਲਾ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਚੜ੍ਹਦੀ ਕਲਾ। ਚੜ੍ਹਦੀ ਕਲਾ ਵਾਕੰਸ਼ ਸਭ ਤੋਂ ਪਹਿਲਾਂ Sikh ਧਰਮ ਵਿੱਚ ਪ੍ਰਯੋਗ ਕੀਤਾ ਗਿਆ ਹੈ, ਵਰਤਿਆ ਗਿਆ ਮਿਲਦਾ ਹੈ। ਗੁਰਬਾਣੀ ਤੇ ਇਤਿਹਾਸ ਵਿੱਚ ਅਨੇਕਾਂ ਥਾਵਾਂ 'ਤੇ ਇਸ ਪ੍ਰਤੀ ਜ਼ਿਕਰ ਹੈ। ਉਂਝ ਭਾਵੇਂ ਇਸ ਪਿੱਛੇ ਕੰਮ ਕਰਦੀ ਭਾਵਨਾ ਤੇ ਸੋਚ ਬ੍ਰਹਿਮੰਡ ਦੀ ਹੋਂਦ ਤੋਂ ਹੀ ਹੈ, ਕਿਉਂਕਿ ਹਰ ਕਾਰਜ ਦੇ ਦੋ ਪਹਿਲੂ ਹੁੰਦੇ ਹਨ, ਇੱਕ ਚਾਨਣ ਤੇ ਇੱਕ ਹਨੇਰਾ। ਇਸ ਨੂੰ ਸੁੱਖ ਦੁੱਖ, ਹਰਖ ਸੋਗ, ਖੁਸ਼ ਨਿਰਾਸ਼, ਤੰਦਰੁਸਤ ਬਿਮਾਰ, ਜਿੱਤ ਹਾਰ, ਸਫਲ ਅਸਫਲ ਤੇ ਅਜਿਹੇ ਅਨੇਕਾਂ ਹੋਰ ਵਿਰੋਧੀ ਨਾਵਾਂ ਨਾਲ ਯਾਦ ਕੀਤਾ ਜਾ ਸਕਦਾ ਹੈ। ਇਸੇ ਵਿੱਚੋਂ ਹਾਂਦਰੂ, ਨਾਂਹਵਾਚੀ, ਉਸਾਰੂ ਢਾਹੂ, ਅਗਾਂਹ ਵਧੂ ਪਛਾਂਹ ਖਿੱਚੂ ਸੋਚਾਂ ਦਾ ਜਨਮ ਹੋਇਆ ਹੈ। ਇਸੇ ਦਾ ਇੱਕ ਰੂਪ ਚੜ੍ਹਦੀ ਕਲਾ ਤੇ ਢਹਿੰਦੀ ਕਲਾ ਹੈ। ਗੁਰਬਾਣੀ ਵਿੱਚ ਮਨ ਨੂੰ ਡੁੰਮਣਾ, ਦੋ ਸੋਚਾਂ ਵਾਲਾ, ਦੁਬਿਧਾਗ੍ਰਸਤ ਕਿਹਾ ਗਿਆ ਹੈ ਅਤੇ ਇਹ ਵੀ ਕਿ ਦੁਬਿਧਾ ਛੱਡ ਕੇ ਏਕਸ ਸਿਉ ਚਿੱਤ ਲਾਏ ਦੀ ਤਾਕੀਦ ਕੀਤੀ ਗਈ ਹੈ। ਭਾਵੇਂ ਗੁਰਬਾਣੀ ਵਿੱਚ ਏਕਸ ਦਾ ਭਾਵ ਇੱਕ ਪਰਮਾਤਮਾ ਤੋਂ ਹੈ, ਪਰੰਤੂ ਇਸ ਵਿੱਚੋਂ ਹੀ ਉਸਾਰੂ, ਮੁਕਤੀਦਾਤਾ ਤੇ ਸਫਲਤਾ ਦੇਣ ਵਾਲੀ ਚੜ੍ਹਦੀ ਕਲਾ ਦੀ ਸੋਚ ਦੀ ਭਾਵਨਾ ਪੈਦਾ ਹੁੰਦੀ ਹੈ। ਕਿਸੇ ਵੀ ਕਾਰਜ ਵਿੱਚ ਕਾਮਯਾਬੀ ਲਈ ਹਾਂ ਵਾਚੀ ਭਾਵਨਾ ਦਾ ਹੋਣਾ ਅਤੀ ਜ਼ਰੂਰੀ ਹੈ। ਨਿਰਭੈ ਤੇ ਨਿਡਰ ਹੋ ਕੇ ਸ਼ੁਰੂ ਕੀਤਾ ਕੰਮ ਅਵੱਸ਼ ਸਹੀ ਨੇਪਰੇ ਚੜ੍ਹੇਗਾ। ਅਜਿਹਾ ਕਰਨ ਲਈ ਚੜ੍ਹਦੀ ਕਲਾ ਦਾ ਮੁੱਖ ਰੋਲ ਅਦਾ ਕਰਦੀ ਹੈ। ਮੇਰੇ ਇੱਕ ਮਿੱਤਰ ਹਨ, ਉਹਨਾਂ ਦਾ ਹਮੇਸ਼ਾ ਪ੍ਰਸੰਨ ਚਿੱਤ, ਖਿੜੇ ਮੱਥੇ ਰਹਿਣਾ ਸੁਭਾਅ ਹੈ। ਕਿਸੇ ਵੀ ਸੰਕਟ ਦਾ ਸਾਹਮਣਾ ਡਟ ਕੇ ਖੁਸ਼ੀ ਨਾਲ ਕਰਦੇ ਹਨ, ਕਿਧਰੇ ਵੀ ਘਬਰਾਉਂਦੇ ਨਹੀਂ ਹਨ। ਉਹਨਾਂ ਨੇ ਆਪਣੇ ਘਰ ਦਾ ਨਾਮ ਵੀ ਚੜ੍ਹਦੀ ਕਲਾ ਨਿਵਾਸ ਰੱਖਿਆ ਹੋਇਆ ਹੈ। ਮਨੁੱਖ ਦੀ ਸੋਚ ਦਾ ਗਿਆਨ ਅਜਿਹੀਆਂ ਗੱਲਾਂ ਤੋਂ ਹੋਣਾ ਸੁਭਾਵਿਕ ਹੈ। ਪਰਮਾਤਮਾ ਨੇ ਉਹਨਾਂ ਨੂੰ ਹਰ ਪੱਖੋਂ ਲਹਿਰਾਂ ਬਹਿਰਾਂ ਲਾ ਰੱਖੀਆਂ ਹਨ, ਕਿਧਰੇ ਵੀ ਕੋਈ ਤੋਟ ਨਹੀਂ। ਗੁਰੂ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਸਤਿਗੁਰ ਦੀ ਨਜ਼ਰ ਹੈ, ਸਵੱਲੀ ਨਜ਼ਰ ਹੈ, ਚਾਰੇ ਕੰਨੀਆਂ ਫਤਿਹ ਹਨ। ਸੋ ਇਹ ਹੈ ਚੜ੍ਹਦੀ ਕਲਾ ਦੀ ਭਾਵਨਾ ਦੀ ਮਹਿਮਾ। ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਕਦੇ ਵੀ ਕਿਸੇ ਪ੍ਰਤੀ ਈਰਖਾ, ਦ્વੈਸ਼ ਜਾਂ ਮੰਦ ਭਾਵਨਾ ਨਹੀਂ ਰੱਖਦਾ। ਇਉਂ ਨਾ ਉਹ ਖੁਦ ਕੋਈ ਵੈਰ ਵਿਰੋਧ ਪਾਲਦਾ ਹੈ ਅਤੇ ਨਾ ਉਹਨੂੰ ਕਿਸੇ ਵੱਲੋਂ ਕੋਈ ਭਰਮ ਭੁਲੇਖਾ ਜਾਂ ਸ਼ੰਕਾ ਉਪਜਦੀ ਹੈ। ਇਸ ਲਈ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ ਹੋ ਜਾਂਦਾ ਹੈ। ਅਜਿਹਾ ਇਨਸਾਨ Sikh ਸਿਧਾਂਤ ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਨੂੰ ਅਪਣਾ ਲੈਂਦਾ ਹੈ। ਨਾਮ ਜਪਣ ਦਾ ਹੋਰ ਕੋਈ ਭਾਵ ਹੋਵੇ ਤਾਂ ਹੋਵੇ, ਪਰ ਇਹ ਜ਼ਰੂਰ ਹੈ ਕਿ ਅਸੀਂ ਸਭ ਪ੍ਰਤੀ ਇੱਕ ਅਕਾਲ ਪੁਰਖ ਦੇ ਸਾਜੇ ਭੇਜੇ ਉਸੇ ਦਾ ਅੰਸ਼ ਹਾਂ, ਉਸੇ ਦੀ ਸੰਤਾਨ ਹਾਂ। ਸਾਨੂੰ ਇੱਕ ਦੂਜੇ ਨੂੰ ਆਪਣਾ ਸਮਝ ਲੋੜਵੰਦ ਦੁਖੀ ਦੀ ਮਦਦ ਕਰਨੀ ਚਾਹੀਦੀ ਹੈ। ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਕਿਉਂਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ।
ਸੋ ਇਸ ਸੱਚੇ ਨਾਮ ਦੇ ਜਾਪ ਨੂੰ ਲੜ ਬੰਨ੍ਹ ਹੱਥੀਂ ਕਿਰਤ ਕਰ ਉਸ ਵਿੱਚੋਂ ਕੁਝ ਬਣਦਾ ਹਿੱਸਾ ਲੋੜਵੰਦਾਂ ਨੂੰ ਮਦਦ ਵਿੱਚ ਲਗਾਉਣਾ ਸੱਚੇ ਅਰਥਾਂ ਵਿੱਚ ਚੜ੍ਹਦੀ ਕਲਾ ਦਾ Sikh ਸੰਕਲਪ ਹੈ। ਤਰਕ ਦੀ ਸਾਣ 'ਤੇ ਲਗਾਉਂਦਿਆਂ ਇਸ ਭਾਵਨਾ ਦਾ ਵਿਸਥਾਰ ਕਿਸੇ ਪਿਆਰੇ ਸੂਝਵਾਨ ਸੱਜਣ ਨੇ ਇੰਝ ਵੀ ਕੀਤਾ ਹੈ ਕਿ ਜੇਕਰ ਇੱਕ ਕੱਚ ਦੇ ਗਲਾਸ ਵਿੱਚ ਅੱਧ ਤੱਕ ਪਾਣੀ ਪਾ ਕੇ ਪੁੱਛਿਆ ਜਾਏ ਕਿ ਗਲਾਸ ਦੀ ਕੀ ਸਥਿਤੀ ਹੈ, ਤਾਂ ਚੜ੍ਹਦੀ ਕਲਾ ਵਾਲਾ ਤੁਰੰਤ ਕਹੇਗਾ ਕਿ ਅੱਧਾ ਗਲਾਸ ਭਰਿਆ ਹੋਇਆ ਹੈ, ਜਦੋਂ ਕਿ ਢਹਿੰਦੀ ਕਲਾ ਵਾਲਾ ਉਸੇ ਨੂੰ ਅੱਧਾ ਗਲਾਸ ਖਾਲੀ ਕਹੇਗਾ। ਇਸ ਤੋਂ ਮਨੋਦਸ਼ਾ ਦਾ ਮੁਲਾਂਕਣ ਸਹਿਜੇ ਹੀ ਹੋ ਜਾਂਦਾ ਹੈ। ਸੋ ਹਮੇਸ਼ਾ ਅੱਧਾ ਭਰਿਆ ਪਾਣੀ ਦਾ ਗਲਾਸ ਵਾਲੀ ਸੋਚ ਅਪਣਾਓ ਅਤੇ ਜ਼ਿੰਦਗੀ ਵਿੱਚ ਸੁਖੀ ਰਹੋਗੇ। ਦੂਜੇ ਪਾਸੇ ਇਉਂ ਵੀ ਹੈ ਕਿ ਬਹੁਤ ਸਾਰੇ ਲੋਕਾਂ ਦੀ ਮਾਨਸਿਕਤਾ ਵਿੱਚ ਇਹ ਗੱਲ ਘਰ ਕਰ ਜਾਂਦੀ ਹੈ ਕਿ ਉਹ ਆਪਣੇ ਪਾਸ ਮੌਜੂਦ ਗੁਣਾਂ ਅਤੇ ਖਜ਼ਾਨੇ ਨੂੰ ਅੱਖਾਂ ਤੋਂ ਉਹਲੇ ਕਰ ਦੂਜਿਆਂ ਦੀ ਜਾਇਦਾਦ ਅਤੇ ਵਸਤਾਂ ਵੱਲ ਦੇਖ ਦੇਖ ਝੂਰਦੇ ਰਹਿੰਦੇ ਹਨ ਅਤੇ ਸਾਰੀ ਉਮਰ ਦੁੱਖਗ੍ਰਸਤ ਗੁਜ਼ਾਰਦੇ ਹਨ। Punjabi ਦੇ ਇੱਕ ਪ੍ਰਸਿੱਧ ਕਵੀ ਬਾਬਾ ਵਜੀਦ ਨੇ ਇਸ ਸੰਬੰਧੀ ਬਹੁਤ ਹੀ ਸੁੰਦਰ ਕਾਵਿ ਗ੍ਰੰਥ ਵਜੀਦਾ ਕੌਣ ਸਾਹਿਬ ਨੂੰ ਆਖੇ ਇੰਝ ਨਹੀਂ ਤੂੰ ਇੰਝ ਕਰ ਦੀ ਟੇਕ 'ਤੇ ਰਚਿਆ ਹੈ। ਇਹ ਪੜ੍ਹਨ ਅਤੇ ਸਮਝ ਕੇ ਅਮਲ ਕਰਨ ਨਾਲ ਇਸ ਮਰਜ਼ ਤੋਂ ਕਾਫੀ ਹੱਦ ਤੱਕ ਛੁਟਕਾਰਾ ਪ੍ਰਾਪਤ ਕੀਤਾ ਜਾ ਸਕਦਾ ਹੈ। ਅਧਿਆਪਨ ਕਿੱਤੇ ਦਾ ਕੋਰਸ ਕਰਦਿਆਂ ਮੇਰੀ ਇੱਕ ਸਤਿਕਾਰਯੋਗ ਅਧਿਆਪਕਾ ਸਰੋਜ ਚੌਹਾਨ ਨੇ ਇੱਕ ਦਿਨ ਕਲਾਸ ਦੇ ਬਲੈਕ ਬੋਰਡ 'ਤੇ ਇੱਕ ਪੰਕਤੀ ਕਿਸੇ ਪੁੱਛ ਦੇ ਉੱਤਰ ਵਿੱਚ ਲਿਖੀ, ਜੋ ਮੇਰੇ ਅੱਜ ਤੱਕ ਯਾਦ ਹੈ। ਇਹ ਹਿੰਦੀ ਨਾਵਲਕਾਰ ਸ਼ਿਵਾਨੀ ਨੇ ਆਪਣੇ ਨਾਵਲ ਵਿਸ਼ ਕੰਨਿਆ ਵਿੱਚ ਲਿਖੀ ਹੋਈ ਹੈ। ਇਹ ਹੈ, ਮੈਂ ਜੂਤੋਂ ਕੇ ਲੀਏ ਰੋ ਰਹੀ ਥੀ, ਮੈਨੇ ਇੱਕ ਆਦਮੀ ਦੇਖਾ ਜਿਸਕੇ ਪੈਰ ਨਹੀਂ ਥੇ। ਕਈ ਵਾਰ ਕੋਈ ਕਲਮ ਅਜਿਹੇ ਕਰਤਾਰੀ ਬੋਲ ਲਿਖ ਦਿੰਦੀ ਹੈ ਜੋ ਇੱਕ ਫਲਸਫਾ ਬਣ ਜਾਂਦੇ ਹਨ। ਅਜਿਹਾ ਹੀ ਹੈ ਇਹ ਵਾਕ। ਇਸ ਵਾਕ ਦੀ ਵਿਆਖਿਆ ਕਰਦਿਆਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਦੀ ਭਾਵਨਾ ਤਾਂ ਪ੍ਰਗਟ ਹੁੰਦੀ ਹੀ ਹੈ, ਸਗੋਂ ਇਸ ਦੇ ਨਾਲ ਹੀ ਸਬਰ, ਸੰਤੋਖ, ਸੰਜਮ, ਹੁਕਮ, ਰਜ਼ਾ ਅਤੇ ਤੇਰਾ ਭਾਣਾ ਮੀਠਾ ਲਾਗੇ ਦੇ ਗੁਰਮਤਿ ਅਨੁਸਾਰੀ ਗੁਣ ਵੀ ਸਾਹਮਣੇ ਆਉਂਦੇ ਹਨ। ਸਮਾਨਤਾ, ਏਕਤਾ, ਭਾਈਚਾਰਾ, ਸਰਬੱਤ ਦਾ ਭਲਾ ਅਤੇ ਅਪਣੱਤ ਵਰਗੇ ਜ਼ਿੰਦਗੀ ਵਿੱਚ ਸੁਖੀ ਰਹਿਣ ਦੇ ਗੁਣ ਵੀ ਵਿਦਮਾਨ ਹਨ। ਇਉਂ ਕੱਲ੍ਹ ਤੱਕ ਕੁਝ ਕੋਲ ਨਾ ਹੋਣ ਅਤੇ ਆਉਣ ਵਾਲੇ ਕੱਲ੍ਹ ਨੂੰ ਕੁਝ ਕਮੀ ਹੋ ਜਾਣ ਦੀ ਚਿੰਤਾ ਤੋਂ ਵੀ ਨਿਜਾਤ ਮਿਲਦੀ ਹੈ। ਅੱਜ ਵਿੱਚ, ਵਰਤਮਾਨ ਵਿੱਚ ਜੋ ਕੁਝ ਹੈ, ਉਸੇ ਨਾਲ ਆਨੰਦਿਤ ਜੀਵਨ ਬਸਰ ਕਰਨ ਦਾ ਸਬਕ ਮਿਲਦਾ ਹੈ। ਇਹ ਤਾਂ ਸਰਬ ਪ੍ਰਮਾਣਿਤ ਸੱਚ ਹੈ ਕਿ ਅੱਜ ਅਤੇ ਹੁਣ ਵਿੱਚ ਜੀਓ। ਇਸ ਨਾਲ ਹੀ ਤੁਸੀਂ ਚਿੰਤਾ ਮੁਕਤ ਨਿਰਭੈ ਜ਼ਿੰਦਗੀ ਗੁਜ਼ਾਰੋਗੇ ਅਤੇ ਖੁਸ਼ਹਾਲ ਅਤੇ ਸੁਖੀ ਰਹੋਗੇ। ਚੜ੍ਹਦੀ ਕਲਾ ਇਹੋ ਹੈ। ਪ੍ਰਸਿੱਧ ਗੁਰਬਾਣੀ ਕਥਨ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਉਂ ਚੜ੍ਹਦੀ ਕਲਾ ਵਿੱਚ ਨਾਮ ਜਪਣ, ਹੁਕਮ ਮੰਨਣ, ਰਜ਼ਾ ਮੰਨਣ ਅਤੇ ਕਿਰਤ ਕਰਕੇ ਸਰਬੱਤ ਦਾ ਭਲਾ ਕਰਨ ਦੀਆਂ ਸਭ ਵਿਸ਼ੇਸ਼ਤਾਵਾਂ ਮੌਜੂਦ ਹਨ। ਚੜ੍ਹਦੀ ਕਲਾ ਵਾਲਾ ਪ੍ਰਾਣੀ ਗੁਲਾਬ ਦੇ ਫੁੱਲ ਵਾਂਗ ਖਿੜਿਆ ਚੁਫੇਰੇ ਮਹਿਕਾਂ ਖਿਲਾਰਦਾ ਹੈ, ਖੁਸ਼ਬੂਆਂ ਵੰਡਦਾ ਹੈ। ਉਸ ਨੂੰ ਦੇਖ ਕੇ ਹਰ ਕੋਈ ਖੁਸ਼ ਹੁੰਦਾ ਹੈ। ਬਾਣੀ ਦਾ ਬਚਨ ਹੈ, ਆਪ ਮੁਕਤ ਮੁਕਤ ਕਰੈ ਸੰਸਾਰ ਅਤੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਚੜ੍ਹਦੀ ਕਲਾ ਵਿੱਚ ਰਹੋ ਅਤੇ ਆਪ ਅਤੇ ਆਪਣਾ ਆਲਾ ਦੁਆਲਾ ਖੁਸ਼ੀਆਂ ਖੇੜਿਆਂ ਵਿੱਚ ਰੱਖੋ।
ਅੱਜ ਵਿੱਚ ਜਿਉਣ ਦੀ ਅਤੇ ਜੀਵਨ ਦਾ ਆਨੰਦ ਲੈਣ ਦੀ ਮੇਰੀ ਇੱਕ ਛੋਟੀ ਜਿਹੀ ਸੱਚੀ ਘਟਨਾ ਮੈਨੂੰ ਚੇਤੇ ਆ ਰਹੀ ਹੈ। ਇੱਕ ਸ਼ਹਿਰ 'ਚ ਦੋ ਆਹਮਣੋ ਸਾਹਮਣੇ ਵਾਲੇ ਘਰਾਂ ਵਿੱਚੋਂ ਇੱਕ ਪਾਸੇ ਵਾਲਾ ਕਿਰਾਏ 'ਤੇ ਸੀ। ਉਸ ਵਿੱਚ ਰਹਿਣ ਵਾਲੇ ਕਿਰਾਏਦਾਰ ਬੜੇ ਹੀ ਚੜ੍ਹਦੀ ਕਲਾ ਵਾਲੇ ਸਨ ਅਤੇ ਵਰਤਮਾਨ ਵਿੱਚ ਜਿਉਣ ਅਤੇ ਜ਼ਿੰਦਗੀ ਦੇ ਮਜ਼ੇ ਲੈਣ ਵਾਲੇ ਸਨ। ਉਹ ਕੁਝ ਮਹੀਨੇ ਪਹਿਲਾਂ ਆਏ ਸਨ। 15 ਕੁ ਤਰੀਕ ਦੀ ਗੱਲ ਹੈ ਕਿ ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਬਣੇ ਲਾਅਨ ਵਿੱਚ ਕੁਝ ਮੌਸਮੀ ਫੁੱਲਾਂ ਵਾਲੇ ਗਮਲੇ ਲਿਆ ਕੇ ਰੱਖ ਦਿੱਤੇ। ਲਾਅਨ ਵਿੱਚ ਲੱਗੇ ਘਾਹ ਨੂੰ ਕੱਟਣ ਲਈ ਇੱਕ ਮਸ਼ੀਨ ਲਿਆਂਦੀ ਅਤੇ ਕੱਟ ਕੇ ਸੋਹਣਾ ਅਤੇ ਹਰਾ ਭਰਾ ਬਣਾ ਦਿੱਤਾ। ਇਉਂ ਉਹਨਾਂ ਦੇ 6-7 ਦਿਨ ਲੱਗ ਗਏ। ਮੈਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਜਦੋਂ 23 ਤਰੀਕ ਨੂੰ ਉਹ ਇੱਕ ਨਿੱਕੇ ਜਿਹੇ ਟਰੱਕ ਵਿੱਚ ਸਾਰਾ ਸਮਾਨ ਭਰ ਰਹੇ ਸਨ, ਜਿਸ ਤੋਂ ਉਹਨਾਂ ਦਾ ਮਕਾਨ ਛੱਡ ਕੇ ਚਲੇ ਜਾਣ ਬਾਰੇ ਸਾਫ਼ ਦਿਸ ਰਿਹਾ ਸੀ। ਜਿਹੜੇ ਪਿਛਲੇ ਹਫ਼ਤੇ ਤੋਂ ਉਸ ਦੀ ਬਾਹਰੀ ਦਿੱਖ ਸਜਾ ਸੰਵਾਰ ਰਹੇ ਸੀ, ਉਹ ਜਾਣ ਲਈ ਤਿਆਰ ਹੋ ਗਏ ਸਨ। ਕਿੰਨੀ ਚੜ੍ਹਦੀ ਕਲਾ ਵਾਲੇ ਜੀਵੜੇ ਹਨ ਉਹ। ਬੜਾ ਸਜੀਵ ਉਦਾਹਰਨ ਹੈ ਸਾਡੇ ਲਈ। ਜਿੰਨਾ ਸਮਾਂ ਜਦੋਂ ਤੱਕ ਲਈ ਅਸੀਂ ਇੱਥੇ ਹਾਂ, ਤਦ ਤੱਕ ਆਪਣੇ ਆਲੇ ਦੁਆਲੇ ਨੂੰ ਸੁੰਦਰ ਸਜਾ ਕੇ ਰੱਖੋ, ਜੋ ਤੁਹਾਨੂੰ ਵੀ ਅਤੇ ਹਰ ਦੇਖਣ ਵਾਲੇ ਨੂੰ ਵੀ ਖੁਸ਼ਬੂਆਂ ਵੰਡੇ, ਖੁਸ਼ਬੂਆਂ ਖੁਸ਼ੀਆਂ ਬਖੇਰੇ। ਚੜ੍ਹਦੀ ਕਲਾ ਦੇ ਸੰਕਲਪ ਦੀ ਗੱਲ ਕਰਦਿਆਂ ਮੈਨੂੰ ਯਾਦ ਆਇਆ ਹੈ, ਮੇਰਾ ਇੱਕ ਸਾਥੀ ਅਧਿਆਪਕ ਸੀ ਧਨੌਲੇ ਤੋਂ, ਰਵਿੰਦਰ ਸ਼ਰਮਾ। ਸਾਰੇ ਉਸ ਨੂੰ ਨਾਥੀ ਨਾਥੀ ਨਾਮ ਨਾਲ ਹੀ ਬੁਲਾਉਂਦੇ ਸਨ। ਉਹ ਸਾਇੰਸ ਮਾਸਟਰ ਸੀ। ਪਹਿਲਾਂ ਤੋਂ ਹੀ ਉਹਨੂੰ ਕੁਝ ਨਸ਼ੇ ਕਰਨ ਦੀ ਵੀ ਆਦਤ ਸੀ। ਇਸੇ ਕਰਕੇ ਉਹ ਢਿੱਲੜ ਅਤੇ ਸੁਸਤ ਸੁਭਾਅ ਦਾ ਮਾਲਕ ਸੀ। ਜਿੱਥੇ ਬਹਿ ਗਿਆ ਬਹਿ ਗਿਆ, ਜਿਹਦੇ ਕੋਲ ਚਲਿਆ ਗਿਆ ਚਲਿਆ ਗਿਆ। ਨਾ ਅੱਗੇ ਲਈ ਕਾਹਲੀ, ਨਾ ਕੋਈ ਚਿੰਤਾ, ਪੂਰਾ ਬੇਪਰਵਾਹ, ਨਾ ਕੋਈ ਦਿਮਾਗ 'ਤੇ ਵਜਨ, ਬਸ ਲਟਬੌਰਾ ਹੋਇਆ ਰਹਿੰਦਾ। ਉਹਦੇ ਵਿੱਚ ਕਈ ਬੜੇ ਪਿਆਰੇ ਗੁਣ ਸਨ। ਉਹ ਅੱਧੀ ਉਮਰੇ ਹੀ ਤੁਰ ਗਿਆ ਵਿਚਾਰਾ। ਆਪਣੀਆਂ ਬਿਮਾਰੀਆਂ ਬਾਰੇ ਉਹਨੂੰ ਸਭ ਪਤਾ ਸੀ, ਪਰ ਕਦੇ ਵੀ ਉਹਨੇ ਅਜਿਹਾ ਨਾ ਚਿਤਾਰਿਆ ਸੀ, ਨਾ ਸੋਚਿਆ ਸੀ ਅਤੇ ਨਾ ਹੀ ਕੋਈ ਢਾਊ ਨਿਰਾਸ਼ਾ ਵਾਲੀ ਕੋਈ ਗੱਲ ਦਲੀਲ ਦੱਸੀ ਕਹੀ ਸੀ। ਹਰ ਵੇਲੇ ਪਿਆਰੀ ਮਿੱਠੀ ਜ਼ੁਬਾਨ ਨਾਲ, ਨਿਮਰਤਾ ਅਤੇ ਸਤਿਕਾਰ ਨਾਲ ਬੋਲਦਾ। ਕਦੇ ਵੀ ਕਿਤੇ ਜਾ ਕੇ ਉਹਨੇ ਓਪਰਾਪਣ ਜਾਂ ਬੇਗਾਨਗੀ ਦਾ ਅਹਿਸਾਸ ਨਹੀਂ ਕੀਤਾ ਸੀ। ਹਰ ਇੱਕ ਨਾਲ ਅਪਣੱਤ ਨਾਲ ਵਰਤਾਓ ਕਰਦਾ। ਉਹ ਸਾਹਿਤਕ ਕਿਤਾਬਾਂ ਪੜ੍ਹਨ ਦਾ ਵੀ ਸ਼ੌਕੀਨ ਸੀ। ਉਹ ਬੂਟਿਆਂ, ਫੁੱਲਾਂ ਅਤੇ ਕੁਦਰਤ ਨਾਲ ਬੜਾ ਪਿਆਰ ਕਰਦਾ ਅਤੇ ਆਪਣੇ ਘਰ ਦੇ ਨਾਲ ਨਾਲ ਸਕੂਲ ਵਿੱਚ ਵੀ ਵੱਧ ਤੋਂ ਵੱਧ ਫੁੱਲ ਬੂਟੇ ਲਾਉਂਦਾ। ਉਹਦੀ ਸਭ ਤੋਂ ਵੱਡੀ ਸਿਫਤ ਵਾਲੀ ਗੱਲ ਇਹ ਸੀ ਕਿ ਉਹ ਬਹੁਤ ਹੀ ਆਸ਼ਾਵਾਦੀ ਅਤੇ ਚੜ੍ਹਦੀ ਕਲਾ ਵਾਲੀ ਸੋਚ ਅਤੇ ਸੁਭਾਅ ਦਾ ਵਾਲਾ ਮਾਲਕ ਸੀ। ਜਦੋਂ ਵੀ ਨਵਾਂ ਸਾਲ ਚੜ੍ਹਦਾ ਤਾਂ ਉਹ ਕਹਿੰਦਾ, ਲਓ ਬਈ ਮਿੱਤਰੋ, ਆਹ ਸਾਲ ਤਾਂ ਲੈ ਲਿਆ। ਇਵੇਂ ਹੀ ਜਿੱਦਣ ਮਹੀਨੇ ਦੀ ਪਹਿਲੀ ਤਰੀਕ ਹੁੰਦੀ, ਉਹਦਾ ਪ੍ਰਤੀਕਰਮ ਹੁੰਦਾ, ਲਓ ਵੀ ਸਾਥੀਓ, ਲੈ ਲਿਆ ਇਹ ਮਹੀਨਾ ਵੀ, ਚੜ੍ਹ ਗਿਆ ਤਾਂ ਬਸ ਗਿਆ। ਇਹ ਉਹਦਾ ਅਤੇ ਕੇਵਲ ਉਹਦਾ ਹੀ ਮੈਂ ਇੱਕੋ ਇੱਕ ਦੇਖਿਆ ਆਪਣਾ ਤਕੀਆ ਕਲਾਮ, ਜੋ ਅਗਾਂਹ ਵਧੂ, ਚੜ੍ਹਦੀ ਕਲਾ ਵਾਲਾ ਅਤੇ ਆਸ਼ਾਮਈ ਭਾਵਨਾ ਦਾ ਦਿਲੀ ਪ੍ਰਗਟਾਓ ਸੀ ਅਤੇ ਸਹਿਜ ਸੁਭਾਅ ਹੀ ਕਹਿ ਹੋ ਜਾਂਦਾ ਸੀ। ਇਸ ਤਰ੍ਹਾਂ ਦੀ ਸੋਚ ਬਣਾਉਣਾ ਬੜੇ ਥੋੜ੍ਹੇ ਬੰਦਿਆਂ ਦੇ ਹਿੱਸੇ ਵਿੱਚ ਆਉਂਦਾ ਹੈ। ਸੋ ਚੜ੍ਹਦੀ ਕਲਾ ਵਿੱਚ ਰਹੋ ਅਤੇ ਚੜ੍ਹਦੀ ਕਲਾ ਵਿੱਚ ਰੱਖੋ। ਧੰਨਵਾਦ।